ਹੁਣ ਮੁਲਾਜ਼ਮਾਂ ਨੂੰ ਪਰਖ ਸਮੇਂ ਵੀ ਮੁੱਢਲੀ ਤਨਖਾਹ ਦੀ ਥਾਂ ਪੂਰੀ ਤਨਖਾਹ ਮਿਲੇਗੀ। ਪੰਜਾਬ ਸਰਕਾਰ ਨੇ ਇਸ ਸਬੰਧ ਵਿੱਚ ਇੱਕ ਲੰਬਾ ਚੌੜਾ ਹੁਕਮ ਜਾਰੀ ਕੀਤਾ ਹੈ। ਇਹ ਫੈਸਲਾ ਮੁਲਾਜ਼ਮਾਂ ਵੱਲੋਂ ਲੜੀ ਲੰਬੀ ਕਾਨੂੰਨੀ ਲੜਾਈ ਤੋਂ ਬਾਅਦ ਸਰਕਾਰ ਨੂੰ ਲੈਣਾ ਪਿਆ ਹੈ। ਇਸ ਸਬੰਧ ਵਿੱਚ ਸਿੱਖਿਆ ਵਿਭਾਗ ਦੀ ਸਕੱਤਰ ਅਨੰਤਾ ਮਿੱਤਰਾ ਨੇ ਹੁਕਮ ਜਾਰੀ ਕਰਕੇ ਬੜਾ ਸਾਫ਼ ਕਹਿ ਦਿੱਤਾ ਵੀ ਜਿਹੜੇ 5178 ਟੀਚਰ ਨੇ, ਉਹਨਾਂ ਨੂੰ ਹੁਣ ਪਰਖ ਸਮੇਂ ਦੌਰਾਨ ਪੂਰੀ ਤਨਖਾਹ ਮਿਲੇਗੀ। ਇਸ ਫੈਸਲੇ ਤਹਿਤ 5178 ਟੀਚਰਾਂ ਨੂੰ ਹੁਣ ਪਰਖ ਸਮੇਂ ਦੌਰਾਨ ਪੂਰੀ ਤਨਖਾਹ ਮਿਲੇਗੀ। ਪੰਜਾਬ ਸਰਕਾਰ ਵੱਲੋਂ ਜਾਰੀ ਹੁਕਮ ਵਿੱਚ ਸਪਸ਼ਟ ਕੀਤਾ ਹੈ ਕਿ ਭਰਤੀ ਇਸ਼ਤਿਹਾਰ ਜਿਹੜਾ 9 ਸਤੰਬਰ 2022 ਨੂੰ ਜਾਰੀ ਹੋਇਆ, ਉਸ ਤਹਿਤ ਜਿਹੜੇ ਟੀਚਰ ਭਰਤੀ ਹੋਏ ਨੇ, ਉਹਨਾਂ ਨੂੰ ਇਸ ਫੈਸਲੇ ਦਾ ਲਾਭ ਮਿਲੇਗਾ। ਸਰਕਾਰ ਨੇ ਇਹ ਵੀ ਸਪਸ਼ਟ ਕਰ ਦਿੱਤਾ ਵੀ ਭਾਵੇਂ ਕੋਈ ਪਟੀਸ਼ਨਰ ਹੈ ਤੇ ਭਾਵੇਂ ਕੋਈ ਨਾਨ ਪਟੀਸ਼ਨਰ ਹੈ, ਜਿੰਨੇ ਵੀ 9 ਸਤੰਬਰ 2022 ਦੇ ਇਸ਼ਤਿਹਾਰ ਰਾਹੀਂ ਭਰਤੀ ਹਾਸਲ ਕੀਤੀ ਹੈ, ਉਸ ਨੂੰ ਇਸ ਦਾ ਲਾਭ ਮਿਲੇਗਾ, ਜਿਸ ਤਹਿਤ ਸਮੂਹ 5178 ਟੀਚਰਾਂ ਨੂੰ ਹੁਣ ਪਰਖ ਵੇਲੇ ਵੀ ਪੂਰੀਆਂ ਤਨਖਾਹਾਂ ਮਿਲਣਗੀਆਂ। ਇਹਨਾਂ ਹੁਕਮਾਂ ਵਿੱਚ ਬੜਾ ਸਪਸ਼ਟ ਕਰ ਦਿੱਤਾ ਵੀ ਜਿਹੜੇ ਟੀਚਰਾਂ ਨੂੰ 3 ਸਾਲ ਦੀ ਸਰਵਿਸ ਤੋਂ ਬਾਅਦ ਰੈਗੂਲਰ ਕੀਤਾ ਔਰ ਜਿਨ੍ਹਾਂ ਦਾ 2 ਸਾਲ ਦਾ ਪਰਖ ਸਮਾਂ ਸ਼ੁਰੂ ਜਿਹੜੀ ਡੇਟ ਤੋਂ ਹੋਵੇਗਾ, ਉਸ ਡੇਟ ਤੋਂ ਉਹਨਾਂ ਨੂੰ ਪੂਰੀਆਂ ਤਨਖਾਹਾਂ ਮਿਲਣਗੀਆਂ। ਭਾਵ ਪਰਖ ਸਮੇਂ ਪਹਿਲੇ ਫੈਸਲੇ ਮੁਤਾਬਕ ਮੁੱਢਲੀ ਤਨਖਾਹ ਜਾਂ ਡੀਸੀ ਰੇਟ ਨਹੀਂ ਮਿਲੇਗਾ, ਉਹਨਾਂ ਨੂੰ ਪੂਰੀਆਂ ਤਨਖਾਹਾਂ ਦਿੱਤੀਆਂ ਜਾਣਗੀਆਂ। ਸਿੱਖਿਆ ਵਿਭਾਗ ਦੇ ਇਸ ਫੈਸਲੇ ਦਾ ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਦੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਸਵਾਗਤ ਕੀਤਾ ਹੈ, ਪਰ ਨਾਲ ਹੀ ਇਹ ਮੰਗ ਕੀਤੀ ਹੈ ਵੀ ਸਮੂਹ ਵਿਭਾਗਾਂ ਵਿੱਚ ਕੰਮ ਕਰਦੇ ਉਹ ਮੁਲਾਜ਼ਮ ਜਿਹੜੇ ਰੈਗੂਲਰ ਭਰਤੀ ਹੋਏ ਸੀ, ਪਰ ਜਿਨ੍ਹਾਂ ਨੂੰ ਪਰਖ ਸਮੇਂ ਦੌਰਾਨ ਮੁੱਢਲੀ ਤਨਖਾਹ ਜਾਂ ਡੀਸੀ ਰੇਟ ਤੇ ਤਨਖਾਹ ਦਿੱਤੀ ਜਾ ਰਹੀ ਹੈ, ਉਹਨਾਂ ਸਾਰਿਆਂ ਨੂੰ ਪਰਖ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਦਾ ਫੈਸਲਾ ਕੀਤਾ ਜਾਵੇ।